ਜੇਕਰ ਤੁਸੀਂ ਜਲੰਧਰ ਦੇ ਵਿੱਚ Property ਖਰੀਦਣ ਬਾਰੇ ਸੋਚ ਰਹੇ ਹੋ ਜਾਂ ਰਜਿਸਟਰੀ ਕਰਵਾਉਣ ਬਾਰੇ ਸੋਚ ਰਹੇ ਹੋ, ਖਬਰ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ, ਕਿਉਂਕਿ ਹੁਣ ਰਜਿਸਟਰੀਆਂ ਅਤੇ ਇਸ ਦੇ ਨਾਲ ਹੀ Property ਦੇ Rate ਬਹੁਤ ਮਹਿੰਗੇ ਕਰ ਦਿੱਤੇ ਗਏ ਨੇ। ਨਵੇਂ ਕਲੈਕਟਰ Rate ਜਾਰੀ ਕੀਤੇ ਗਏ ਨੇ, ਜਿਸ ਨੂੰ ਅਪਰੂਵਲ ਵੀ ਮਿਲ ਚੁੱਕੀ ਹੈ ਅਤੇ ਹੁਣ ਜੇਕਰ ਤੁਸੀਂ ਜਲੰਧਰ ਦੇ ਵਿੱਚ ਕੋਈ ਘਰ, ਮਕਾਨ, Property ਖਰੀਦਣਾ ਚਾਹ ਰਹੇ ਹੋ ਤਾਂ ਤੁਹਾਨੂੰ ਦੁੱਗਣੀ ਰਕਮ ਅਦਾ ਕਰਨੀ ਪੈ ਸਕਦੀ ਹੈ। ਨਵੇਂ ਕਲੈਕਟਰ Rate ਕਿਹੜੇ ਨੇ, ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਲੋਕਾਂ ਦੇ ਲਈ ਇਹ ਵੱਡੀ ਖਬਰ ਹੈ। ਜ਼ਿਲ੍ਹਾ collector cum deputy commissioner doctor Himanshu Agarwal ਨੇ ਜ਼ਿਲ੍ਹੇ ਦੇ ਨਵੇਂ ਕਲੈਕਟਰ ਰੇਟਾਂ ਦੀਆਂ ਸਾਰੀਆਂ ਪ੍ਰਸਤਾਵਿਤ ਦਰਾਂ ਨੂੰ ਅਪਰੂਵਲ ਦੇ ਦਿੱਤੀ ਹੈ, ਜਿਹਦੇ ਕਾਰਨ ਹੁਣ 21 ਮਈ ਬੁੱਧਵਾਰ ਤੋਂ ਜ਼ਿਲ੍ਹੇ ਦੀਆਂ ਸਾਰੀਆਂ ਤਹਿਸੀਲਾਂ, ਸਬ ਤਹਿਸੀਲਾਂ ਵਿੱਚ Property ਦੀ ਰਜਿਸਟਰੀ ਸਿਰਫ ਨਵੇਂ ਕਲੈਕਟਰ ਰੇਟਾਂ ਦੇ ਆਧਾਰ ਤੇ ਹੋਵੇਗੀ। ਜ਼ਿਲ੍ਹੇ ਦੇ ਵਿੱਚ ਨਵੇਂ ਕਲੈਕਟਰ ਰੇਟਾਂ ਦੇ ਵਿੱਚ 10 ਤੋਂ ਲੈ ਕੇ 103% ਦਾ ਵਾਧਾ ਵੇਖਣ ਨੂੰ ਮਿਲਿਆ ਹੈ। ਇਸ ਨਾਲ ਨਾ ਸਿਰਫ Property ਦੀ ਖਰੀਦ ਵਿਕਰੀ ਮਹਿੰਗੀ ਹੋ ਗਈ ਹੈ, ਲੋਕਾਂ ਨੂੰ ਸਟੈਂਪ ਡਿਊਟੀ ਦੇ ਰੂਪ ਦੇ ਵਿੱਚ ਵੀ ਜ਼ਿਆਦਾ ਰਕਮ ਅਦਾ ਕਰਨੀ ਪਵੇਗੀ। ਹੁਣ ਜਲੰਧਰ ਸ਼ਹਿਰ ਦੇ ਵਿੱਚ ਮਾਡਲ ਟਾਊਨ ਤੋਂ ਮਹਿੰਗੀ Property ਪੁੱਡਾ ਸਪੋਰਟਸ ਕੰਪਲੈਕਸ ਦੀ ਹੋ ਗਈ ਹੈ। ਇੱਥੇ ਕਮਰਸ਼ੀਅਲ Property ਦੇ Rate 32 ਲੱਖ ਰੁਪਏ ਅਤੇ ਰਿਹਾਇਸ਼ੀ Property ਦੇ Rate 12.5 ਲੱਖ ਰੁਪਏ ਪ੍ਰਤੀ ਮਰਲਾ ਹੋਣਗੇ, ਜਦਕਿ ਮਾਡਲ ਟਾਊਨ ਵਿੱਚ ਕਮਰਸ਼ੀਅਲ Property ਦੇ ਨਵੇਂ ਕਲੈਕਟਰ Rate ਨੂੰ 15 ਲੱਖ ਤੋਂ ਵਧਾ ਕੇ 20 ਲੱਖ ਰੁਪਏ ਅਤੇ ਰੈਜ਼ੀਡੈਂਸ਼ੀਅਲ Property ਨੂੰ 9.5 ਲੱਖ ਤੋਂ ਵਧਾ ਕੇ ਜਿਹੜਾ ਯਾਨੀ ਕਿ 9.20 ਲੱਖ ਤੋਂ ਵਧਾ ਕੇ 12 ਲੱਖ ਰੁਪਏ ਪ੍ਰਤੀ ਮਰਲਾ ਕਰ ਦਿੱਤਾ ਗਿਆ ਹੈ। ਸੋ ਪ੍ਰਾਪਰਟੀਆਂ ਦੇ Rate ਦੀ ਜੇ ਗੱਲ ਕਰੀਏ ਤਾਂ ਕਾਫੀ ਜ਼ਿਆਦਾ 10 ਤੋਂ 20% ਤੋਂ ਇਲਾਵਾ ਜ਼ਿਆਦਾ ਜਿਹੜਾ ਵਾਧਾ ਹੋਇਆ, ਜਿਸ ਨਾਲ ਜਿਹੜੇ ਕਈਆਂ ਥਾਵਾਂ ਤੇ ਤਾਂ ਰਕਮ ਦੁੱਗਣੀ ਹੋ ਗਈ ਹੈ ਅਤੇ Property ਖਰੀਦਣੀ ਹੁਣ ਜਲੰਧਰ ਦੇ ਵਿੱਚ ਬਹੁਤ ਜ਼ਿਆਦਾ ਔਖੀ ਕਰ ਦਿੱਤੀ ਗਈ ਹੈ, ਮਹਿੰਗੇ ਕਰ ਦਿੱਤੇ ਗਏ ਨੇ। ਨਵੇਂ ਕਲੈਕਟਰ ਰੇਟਾਂ ਨੂੰ ਅਪਰੂਵਲ ਵੀ ਦੇ ਦਿੱਤੀ ਗਈ ਹੈ। ਸੋ ਜੇਕਰ ਤੁਸੀਂ ਜਲੰਧਰ ਦੇ ਵਿੱਚ Property ਖਰੀਦਣਾ ਚਾਹ ਰਹੇ ਹੋ ਤਾਂ ਤੁਹਾਨੂੰ ਨਵੇਂ ਜਿਹੜੇ ਕਲੈਕਟਰ Rate ਨੇ, ਉਹਨਾਂ ਦੇ ਹਿਸਾਬ ਦੇ ਨਾਲ ਹੀ ਖਰੀਦਣੀ ਅਤੇ ਵੇਚਣੀ ਪਵੇਗੀ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. ਜੇਕਰ ਤੁਸੀਂ ਜਲੰਧਰ ਦੇ ਵਿੱਚ Property ਖਰੀਦਣ ਬਾਰੇ ਸੋਚ ਰਹੇ ਹੋ ਜਾਂ ਰਜਿਸਟਰੀ ਕਰਵਾਉਣ ਬਾਰੇ ਸੋਚ ਰਹੇ ਹੋ, ਖਬਰ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ, ਕਿਉਂਕਿ ਹੁਣ ਰਜਿਸਟਰੀਆਂ ਅਤੇ ਇਸ ਦੇ ਨਾਲ ਹੀ Property ਦੇ Rate ਬਹੁਤ ਮਹਿੰਗੇ ਕਰ ਦਿੱਤੇ ਗਏ ਨੇ। ਨਵੇਂ ਕਲੈਕਟਰ Rate ਜਾਰੀ ਕੀਤੇ ਗਏ ਨੇ, ਜਿਸ ਨੂੰ ਅਪਰੂਵਲ ਵੀ ਮਿਲ ਚੁੱਕੀ ਹੈ ਅਤੇ ਹੁਣ ਜੇਕਰ ਤੁਸੀਂ ਜਲੰਧਰ ਦੇ ਵਿੱਚ ਕੋਈ ਘਰ, ਮਕਾਨ, Property ਖਰੀਦਣਾ ਚਾਹ ਰਹੇ ਹੋ ਤਾਂ ਤੁਹਾਨੂੰ ਦੁੱਗਣੀ ਰਕਮ ਅਦਾ ਕਰਨੀ ਪੈ ਸਕਦੀ ਹੈ। ਨਵੇਂ ਕਲੈਕਟਰ Rate ਕਿਹੜੇ ਨੇ, ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਲੋਕਾਂ ਦੇ ਲਈ ਇਹ ਵੱਡੀ ਖਬਰ ਹੈ। ਜ਼ਿਲ੍ਹਾ collector cum deputy commissioner doctor Himanshu Agarwal ਨੇ ਜ਼ਿਲ੍ਹੇ ਦੇ ਨਵੇਂ ਕਲੈਕਟਰ ਰੇਟਾਂ ਦੀਆਂ ਸਾਰੀਆਂ ਪ੍ਰਸਤਾਵਿਤ ਦਰਾਂ ਨੂੰ ਅਪਰੂਵਲ ਦੇ ਦਿੱਤੀ ਹੈ, ਜਿਹਦੇ ਕਾਰਨ ਹੁਣ 21 ਮਈ ਬੁੱਧਵਾਰ ਤੋਂ ਜ਼ਿਲ੍ਹੇ ਦੀਆਂ ਸਾਰੀਆਂ ਤਹਿਸੀਲਾਂ, ਸਬ ਤਹਿਸੀਲਾਂ ਵਿੱਚ Property ਦੀ ਰਜਿਸਟਰੀ ਸਿਰਫ ਨਵੇਂ ਕਲੈਕਟਰ ਰੇਟਾਂ ਦੇ ਆਧਾਰ ਤੇ ਹੋਵੇਗੀ। ਜ਼ਿਲ੍ਹੇ ਦੇ ਵਿੱਚ ਨਵੇਂ ਕਲੈਕਟਰ ਰੇਟਾਂ ਦੇ ਵਿੱਚ 10 ਤੋਂ ਲੈ ਕੇ 103% ਦਾ ਵਾਧਾ ਵੇਖਣ ਨੂੰ ਮਿਲਿਆ ਹੈ। ਇਸ ਨਾਲ ਨਾ ਸਿਰਫ Property ਦੀ ਖਰੀਦ ਵਿਕਰੀ ਮਹਿੰਗੀ ਹੋ ਗਈ ਹੈ, ਲੋਕਾਂ ਨੂੰ ਸਟੈਂਪ ਡਿਊਟੀ ਦੇ ਰੂਪ ਦੇ ਵਿੱਚ ਵੀ ਜ਼ਿਆਦਾ ਰਕਮ ਅਦਾ ਕਰਨੀ ਪਵੇਗੀ। ਹੁਣ ਜਲੰਧਰ ਸ਼ਹਿਰ ਦੇ ਵਿੱਚ ਮਾਡਲ ਟਾਊਨ ਤੋਂ ਮਹਿੰਗੀ Property ਪੁੱਡਾ ਸਪੋਰਟਸ ਕੰਪਲੈਕਸ ਦੀ ਹੋ ਗਈ ਹੈ। ਇੱਥੇ ਕਮਰਸ਼ੀਅਲ Property ਦੇ Rate 32 ਲੱਖ ਰੁਪਏ ਅਤੇ ਰਿਹਾਇਸ਼ੀ Property ਦੇ Rate 12.5 ਲੱਖ ਰੁਪਏ ਪ੍ਰਤੀ ਮਰਲਾ ਹੋਣਗੇ, ਜਦਕਿ ਮਾਡਲ ਟਾਊਨ ਵਿੱਚ ਕਮਰਸ਼ੀਅਲ Property ਦੇ ਨਵੇਂ ਕਲੈਕਟਰ ਰੇਟ ਨੂੰ 15 ਲੱਖ ਤੋਂ ਵਧਾ ਕੇ 20 ਲੱਖ ਰੁਪਏ ਅਤੇ ਰੈਜ਼ੀਡੈਂਸ਼ੀਅਲ Property ਨੂੰ 9.5 ਲੱਖ ਤੋਂ ਵਧਾ ਕੇ ਜਿਹੜਾ, ਯਾਨੀ ਕਿ 9.20 ਲੱਖ ਤੋਂ ਵਧਾ ਕੇ 12 ਲੱਖ ਰੁਪਏ ਪ੍ਰਤੀ ਮਰਲਾ ਕਰ ਦਿੱਤਾ ਗਿਆ ਹੈ। ਸੋ ਪ੍ਰਾਪਰਟੀਆਂ ਦੇ ਰੇਟ ਦੀ ਜੇ ਗੱਲ ਕਰੀਏ ਤਾਂ ਕਾਫੀ ਜ਼ਿਆਦਾ 10 ਤੋਂ 20% ਤੋਂ ਇਲਾਵਾ ਜ਼ਿਆਦਾ ਜਿਹੜਾ ਵਾਧਾ ਹੋਇਆ, ਜਿਸ ਨਾਲ ਜਿਹੜੇ ਕਈਆਂ ਥਾਵਾਂ ਤੇ ਤਾਂ ਰਕਮ ਦੁੱਗਣੀ ਹੋ ਗਈ ਹੈ ਅਤੇ Property ਖਰੀਦਣੀ ਹੁਣ ਜਲੰਧਰ ਦੇ ਵਿੱਚ ਬਹੁਤ ਜ਼ਿਆਦਾ ਔਖੀ ਕਰ ਦਿੱਤੀ ਗਈ ਹੈ, ਮਹਿੰਗੇ ਕਰ ਦਿੱਤੇ ਗਏ ਨੇ। ਨਵੇਂ ਕਲੈਕਟਰ ਰੇਟਾਂ ਨੂੰ ਅਪਰੂਵਲ ਵੀ ਦੇ ਦਿੱਤੀ ਗਈ ਹੈ। ਸੋ ਜੇਕਰ ਤੁਸੀਂ ਜਲੰਧਰ ਦੇ ਵਿੱਚ Property ਖਰੀਦਣਾ ਚਾਹ ਰਹੇ ਹੋ ਤਾਂ ਤੁਹਾਨੂੰ ਨਵੇਂ ਜਿਹੜੇ ਕਲੈਕਟਰ ਰੇਟ ਨੇ, ਉਹਨਾਂ ਦੇ ਹਿਸਾਬ ਦੇ ਨਾਲ ਹੀ ਖਰੀਦਣੀ ਅਤੇ ਵੇਚਣੀ ਪਵੇਗੀ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.